ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀਆਂ ਸਿੱਖ ਸੰਗਤਾਂ ਖਾਲਸੇ ਦੀ ਮਾਤਾ mata sahib Kaur ji ਦਾ ਜਨਮ ਦਿਹਾੜਾ ਬੜੀ ਸ਼ਰਧਾ ਸਤਿਕਾਰ ਸਹਿਤ ਮਨਾ ਰਹੀਆਂ ਨੇ। ਆਪ ਜੀ ਦਾ ਜਨਮ ਨਗਰ ਰੋਹਤਾਸ, ਜ਼ਿਲ੍ਹਾ ਜਿਹਲਮ ਵਿਖੇ ਪਿਤਾ ਭਾਈ ਰਾਮੂ ਜੀ ਅਤੇ ਮਾਤਾ ਮਾਤਾ ਜਸ ਦੇਈ ਜੀ ਦੇ ਕੁੱਖੋਂ ਹੋਇਆ। ਆਪ ਜੀ ਬਚਪਨ ਤੋਂ ਹੀ ਬੜੇ ਸ਼ੀਲ, ਸ਼ਾਂਤ ਅਤੇ ਸਬਰ ਸੰਤੋਖ ਵਾਲੇ ਸੁਭਾਅ ਦੇ ਮਾਲਕ ਸਨ। ਆਪ ਜੀ ਦੇ ਚਿਹਰੇ ਦੀ ਨੁਹਾਰ ਅਤੇ ਨੈਣ ਨਕਸ਼ ਅਤੀ ਸੁੰਦਰ ਸਨ। ਆਪ ਜੀ ਦਾ ਮਿਲਾਪੜਾ ਸੁਭਾਅ ਸੀ। ਬਚਪਨ ਵਿੱਚ ਹੀ ਆਪ ਜੀ ਨੇ ਕਈ ਬਾਣੀਆਂ ਜ਼ੁਬਾਨੀ ਕੰਠ ਕਰ ਲਈਆਂ, ਕਿਉਂਕਿ ਘਰ ਵਿੱਚ ਸਿੱਖੀ ਸੀ ਅਤੇ ਬਚਪਨ ਤੋਂ ਹੀ ਸਿੱਖੀ ਦਾ ਮਾਹੌਲ ਮਿਲਿਆ ਹੋਣ ਕਰਕੇ ਪਰਮਾਤਮਾ ਦੇ ਨਾਲ ਗੂੜ੍ਹੀ ਸਾਂਝ ਬਣ ਗਈ। ਨਗਰ ਦੀਆਂ ਸੰਗਤਾਂ, ਪੋਠੋਹਾਰ ਦੀਆਂ ਸੰਗਤਾਂ ਨੇ ਵਿਚਾਰ ਕੀਤੀ ਕਿ ਸਾਹਿਬ ਦੇਵਾਂ ਦਾ ਇਹ ਜਿਹੜਾ ਸੁਭਾਅ ਹੈ, ਸਾਹਿਬ ਦੇਵਾਂ ਦੀ ਜੋ ਪਰਮੇਸ਼ਰ ਦੇ ਨਾਲ ਅਥਾਹ ਪ੍ਰੇਮ ਪਿਆਰ ਵਾਲੀ ਬਿਰਤੀ ਹੈ, ਇਸ ਨੂੰ ਵੇਖਦੇ ਹੋਏ ਸਾਨੂੰ ਕਿਉਂ ਨਾ ਕਲਗੀਧਰ ਜੀ ਦੇ ਚਰਨਾਂ ਦੇ ਵਿੱਚ ਹੀ ਅਸੀਂ ਅਰਦਾਸ ਬੇਨਤੀ ਕਰ ਲਈਏ ਕਿ ਆਪ ਜੀ ਹੀ ਇਸ ਦੇ ਨਾਲ ਆਨੰਦ ਕਾਰਜ ਕਰਵਾ ਲੈਣ। ਸਭ ਨੂੰ ਐਂ ਲੱਗਦਾ ਸੀ ਕਿ ਆਪ ਜੀ ਕਿਸੇ ਰੂਹਾਨੀ ਬਿਰਤੀ ਦੇ ਮਾਲਕ ਨੇ, ਰੂਹਾਨੀ ਸ਼ਕਤੀ ਦੇ ਮਾਲਕ ਨੇ। ਸੋ ਇਸ ਤਰ੍ਹਾਂ ਸਾਰੇ ਨਗਰ ਦੀਆਂ ਸੰਗਤਾਂ ਨੇ ਅਰਦਾਸ ਕੀਤੀ ਅਤੇ ਸੰਗਤੀ ਰੂਪ ਵਿੱਚ ਸ੍ਰੀ ਅਨੰਦਪੁਰ ਸਾਹਿਬ ਵੱਲ ਚਾਲੇ ਪਾ ਦਿੱਤੇ, ਜਿੱਥੇ ਆਪ ਜੀ ਦੇ ਪਿਤਾ ਭਾਈ ਰਾਮੂ ਜੀ ਨੇ ਸੰਗਤ ਦੇ ਵਿੱਚ ਗਲ ਵਿੱਚ ਪੱਲਾ ਪਾ ਕੇ ਖੜੇ ਹੋ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਮੈਂ ਆਪਣੀ ਸਾਹਿਬ ਦੇਵਾਂ ਦਾ ਰਿਸ਼ਤਾ ਆਪ ਜੀ ਨਾਲ ਕਰਨਾ ਚਾਹੁੰਦਾ ਹਾਂ। ਭਾਈ ਮਨੀ ਸਿੰਘ ਜੀ ਨੇ ਵੀ ਇਸ ਮੌਕੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਪਰ ਸਤਿਗੁਰਾਂ ਦਾ ਬਚਨ ਸੀ ਕਿ ਅਸੀਂ ਤਾਂ ਹੁਣ ਬ੍ਰਹਮਚਰਜ ਧਾਰਨ ਕਰ ਲਿਆ ਏ। ਜਿਹੜੇ ਸਿੱਖੀ ਦੇ ਰਹਿਤਨਾਮਿਆਂ ਨੂੰ ਬੜੇ ਗੂੜ੍ਹ ਤਰੀਕੇ ਨਾਲ ਪੜ੍ਹਦੇ ਨੇ, ਉਹ ਇਹ ਜਾਣਦੇ ਨੇ ਕਿ ਸਤਿਗੁਰਾਂ ਨੇ ਸਿੱਖਾਂ ਨੂੰ ਵੀ ਇਹ ਆਦੇਸ਼ ਕੀਤਾ ਏ ਕਿ ਜੋ ਗ੍ਰਹਿਸਤ ਹੈ, ਇਹ ਸੰਤਾਨ ਪ੍ਰਾਪਤੀ ਦੇ ਲਈ ਹੈ ਤੇ ਜਦੋਂ ਸੰਤਾਨ ਪ੍ਰਾਪਤੀ ਦੀ ਇੱਛਾ ਪੂਰਨ ਹੋ ਜਾਵੇ ਤਾਂ ਸਿੱਖ ਨੂੰ ਵੀ ਬ੍ਰਹਮਚਰਜ ਧਾਰਨ ਕਰ ਲੈਣਾ ਚਾਹੀਦਾ ਹੈ। ਸੋ ਸਤਿਗੁਰੂ ਉਹ ਗੱਲ ਹੀ ਸਿੱਖਾਂ ਨੂੰ ਉਪਦੇਸ਼ ਕਰਦੇ ਨੇ ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਹੋਵੇ। ਸੋ ਸਤਿਗੁਰਾਂ ਨੇ ਕਿਹਾ ਕਿ ਅਸੀਂ ਬ੍ਰਹਮਚਰਜ ਧਾਰਨ ਕੀਤਾ ਹੋਇਆ ਹੈ, ਸੋ ਅਸੀਂ ਜੋ ਵਿਆਹ ਨਹੀਂ ਕਰਵਾ ਸਕਦੇ। ਪਰ ਜਦੋਂ ਸੰਗਤ ਨੇ ਬੇਨਤੀ ਕੀਤੀ, ਭਾਈ ਮਨੀ ਸਿੰਘ ਅਤੇ ਹੋਰ ਗੁਰਸਿੱਖਾਂ ਨੇ ਵੀ ਬੇਨਤੀ ਕੀਤੀ, ਸੋ ਸਤਿਗੁਰਾਂ ਨੇ ਕਿਹਾ, ਆਪ ਜੀ ਕੁਆਰਾ ਡੋਲਾ ਬਣ ਕੇ ਗੁਰੂ ਕੇ ਮਹਿਲਾਂ ਵਿੱਚ ਵਿਚਰ ਸਕਦੇ ਹੋ, ਪਰ ਆਪ ਜੀ ਨਾਲ ਕਿਸੇ ਵੀ ਤਰ੍ਹਾਂ ਦਾ ਸੰਸਾਰਕ ਸੰਬੰਧ ਨਹੀਂ ਹੋਏਗਾ। ਆਪ ਜੀ ਨੇ ਬੜੀ ਖੁਸ਼ੀ ਦੇ ਨਾਲ ਇਹ ਸਵੀਕਾਰ ਕਰ ਲਿਆ, ਕਿਉਂਕਿ ਆਪ ਜੀ ਦੇ ਲਈ ਸਤਿਗੁਰੂ ਦੇ ਚਰਨਾਂ ਵਿੱਚ ਰਹਿਣਾ ਅਤੇ ਸਤਿਗੁਰਾਂ ਦੀ ਸੇਵਾ ਕਰਨਾ ਬਹੁਤ ਵੱਡਾ ਸੁਭਾਗ ਸੀ। ਸੋ ਇਸ ਤਰ੍ਹਾਂ ਆਪ ਜੀ ਨੇ ਸਬਰ ਸੰਤੋਖ ਦੇ ਵਿੱਚ ਰਹਿੰਦੇ ਹੋਏ ਸਤਿਗੁਰਾਂ ਦੀ ਸੇਵਾ ਕੀਤੀ, ਮਹਿਲਾਂ ਵਿੱਚ ਵਿਚਰੇ, ਗੁਰੂ ਕੇ ਸਾਹਿਬਜ਼ਾਦਿਆਂ ਨਾਲ ਅਥਾਹ ਪਿਆਰ ਕੀਤਾ। ਸਤਿਗੁਰਾਂ ਨੇ ਆਪ ਜੀ ਦਾ ਪ੍ਰੇਮ ਪਿਆਰ ਦੇਖਦੇ ਹੋਏ ਖਾਲਸੇ ਨੂੰ ਆਪ ਜੀ ਦੀ ਝੋਲੀ ਪਾ ਦਿੱਤਾ। ਜਦੋਂ ਵੀ ਕੋਈ ਸਿੱਖ ਅੰਮ੍ਰਿਤ ਛਕਦਾ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਅੱਜ ਤੋਂ ਤੁਹਾਡਾ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ mata sahib Kaur ji ਹੋਏ ਤੇ ਤੁਹਾਡਾ ਪਿੰਡ ਸ੍ਰੀ ਅਨੰਦਪੁਰ ਸਾਹਿਬ ਹੋਇਆ।
ਸੋ ਇਸ ਤਰ੍ਹਾਂ ਮਾਤਾ ਸਾਹਿਬ ਕੌਰ ਜੀ ਖਾਲਸੇ ਦੀ ਮਾਤਾ ਬਣੇ ਅਤੇ ਖਾਲਸੇ ਵਿੱਚ ਵੀ ਮਾਤਾ ਵਾਂਗੂ ਸਬਰ ਸੰਤੋਖ ਦੇ ਗੁਣ ਜਿਹੜੇ ਨੇ ਉਹ ਸਹਿਜੇ ਹੀ ਪ੍ਰਗਟ ਹੋ ਗਏ। ਸੋ ਆਪ ਜੀ ਨੇ ਆਪਣਾ ਸਮੁੱਚਾ ਜੀਵਨ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ, ਸਤਿਗੁਰਾਂ ਦੇ ਚਰਨਾਂ ਵਿੱਚ ਸੇਵਾ ਕਰਦਿਆਂ ਬਤੀਤ ਕੀਤਾ। ਆਪ ਜੀ ਦਾ ਜੀਵਨ ਸਮੁੱਚੀ ਮਾਨਵਤਾ ਦੇ ਲਈ ਇੱਕ ਮਿਸਾਲ ਹੈ। ਸਬਰ ਸੰਤੋਖ ਦੀ ਮੂਰਤੀ। ਸਤਿਗੁਰਾਂ ਦੇ ਅਕਾਲ ਚਲਾਣੇ ਤੋਂ ਬਾਅਦ ਆਪ ਜੀ ਦਿੱਲੀ ਵਿਖੇ ਭਾਈ ਮਨੀ ਸਿੰਘ ਜੀ ਦੇ ਨਾਲ ਗਏ ਅਤੇ ਉੱਥੇ ਘੰਟਿਆਂ ਬੱਧੀ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ ਬੈਠ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਰਹਿੰਦੇ, ਕਿਉਂਕਿ ਸਤਿਗੁਰੂ ਦਾ ਹੁਕਮ ਸੀ ਕਿ ਅੱਜ ਤੋਂ ਜਿਹੜੀ ਗੁਰਗੱਦੀ ਹੈ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਿਲੀ ਹੈ ਤੇ ਇਸ ਵਿੱਚ ਸਾਡੀ ਜੋਤ ਬਿਰਾਜਮਾਨ ਹੋਵੇਗੀ। ਸੋ ਮਾਤਾ ਸਾਹਿਬ ਕੌਰ ਜੀ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਓਨਾ ਹੀ ਪਿਆਰ ਕੀਤਾ, ਓਨੇ ਹੀ ਸਤਿਕਾਰ ਦੇ ਨਾਲ ਸੇਵਾ ਕੀਤੀ ਜਿੰਨਾ ਆਪ ਜੀ ਦਾ ਪ੍ਰੇਮ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਸੀ। ਸੋ ਆਪ ਜੀ ਨੇ ਕਲਗੀਧਰ ਜੀ ਦੇ ਜਾਣ ਤੋਂ ਬਾਅਦ ਖਾਲਸੇ ਪੰਥ ਦੀ ਅਗਵਾਈ ਵੀ ਕੀਤੀ। ਬੇਅੰਤ ਹੁਕਮਨਾਮੇ ਨੇ ਆਪ ਜੀ ਨੇ ਜੋ ਖਾਲਸੇ ਦੇ ਨਾਮ ਲਿਖੇ ਨੇ ਅਤੇ ਗੁਰਸਿੱਖਾਂ ਦੇ ਨਾਮ ਲਿਖੇ ਨੇ। ਆਪ ਜੀ ਨੇ ਗੁਰਮਤਿ ਦਾ ਪ੍ਰਚਾਰ ਕੀਤਾ। ਸੋ ਇਸ ਤਰ੍ਹਾਂ ਆਪ ਜੀ ਨੇ ਆਪਣਾ ਸਮੁੱਚਾ ਜੀਵਨ ਮਾਨਵਤਾ ਨੂੰ ਸੱਚ ਦਾ ਉਪਦੇਸ਼ ਦਿੰਦੇ ਹੋਏ ਅਤੇ ਆਪਣੇ ਜੀਵਨ ਦੇ ਨਾਲ ਇੱਕ ਮਿਸਾਲ ਪੇਸ਼ ਕਰਦੇ ਹੋਏ ਸਬਰ ਸੰਤੋਖ ਵਿੱਚ ਰਹਿਣ ਦੇ ਲਈ ਪ੍ਰੇਰਨਾ ਕਰਨ ਹਿੱਤ ਹੀ ਬਤੀਤ ਕਰ ਦਿੱਤਾ। ਸੋ ਐਸੇ ਮਾਤਾ, ਸਾਨੂੰ ਮਾਣ ਹੈ ਕਿ ਉਹ ਸਾਡੇ ਮਾਤਾ ਜੀ ਨੇ। ਸੋ ਇੱਕ ਵਾਰ ਫਿਰ ਮਾਤਾ ਸਾਹਿਬ ਕੌਰ ਜੀ ਦੇ ਜਨਮ ਦਿਹਾੜੇ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।